ਹਲਕਾ ਮਜੀਠਾ ਦੇ ਅਧੀਨ ਆਉਂਦੇ ਪਿੰਡ ਚੰਨਣਕੇ ਵਿਖ਼ੇ ਇੱਕ ਨੌਜਵਾਨ ਨੂੰ ਉਤਾਰਿਆ ਮੌਤ ਦੇ ਘਾਟ, ਜਿਸ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਕਿਸ ਤਰ੍ਹਾਂ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਤਿੰਨ ਨੌਜਵਾਨ ਆਉਂਦੇ ਹਨ ਤੇ ਉਹਨਾਂ ਵੱਲੋਂ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਨੌਜਵਾਨ ਦਾ ਨਾਮ ਜੁਗਰਾਜ ਸਿੰਘ ਹੈ, ਇਸ ਦੀ ਉਮਰ 28 ਸਾਲ ਦੇ ਕਰੀਬ ਹੈ। ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਜੁਗਰਾਜ ਸਿੰਘ ਨੂੰ ਗੋਲੀਆਂ ਮਾਰੀਆਂ ਗਈਆਂ। ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ, ਜਾਂਚ ਕੀਤੀ ਸ਼ੁਰੂ। ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਨਛੱਤਰ ਪੰਧੇਰ ਅਤੇ ਰਣਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Chawinda Devi.
ਕਿਹੜੇ ਅੰਦਰੋਂ ਆਵਾਜ਼ ਮਾਰੂ ਮੈਂ ਤੈਨੂੰ, ਤੈਨੂੰ ਕਿਹੜੇ ਅੰਦਰੋਂ ਆਵਾਜ਼ ਮਾਰੂੰਗਾ?
ਭਾਬੀ ਆਇਓ ਇੱਕ ਮਿੰਟ।
ਹਾਂਜੀ ਬਜ਼ੁਰਗੋ, ਕੱਲ ਜਿਹੜਾ ਕਤਲ ਕੀਤਾ ਗਿਆ ਤੁਹਾਡੇ ਪੋਤੇ ਦਾ, ਕੌਣ ਲੋਕ ਸੀ?
ਪੁੱਤ ਘਰ ਮਰ ਸਾਨੂੰ ਕੀ ਪੁੱਛਦੇ ਜੋ, ਸਾਡੇ ਜਾਂਦਿਆਂ ਨੂੰ ਤੇ ਲਹੂ ਲੁਹਾਨ ਹੋਇਆ ਸੀ। ਉਹ ਵੀਡੀਓ ਆਇਆ ਹੀ ਆ, ਕੈਮਰੇ 'ਚ ਆਇਆ ਸਭ ਕੁਛ, ਉਥੋਂ ਕਢਾ ਲਓ ਜੋ ਕੁਛ।
ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ? ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਪੁਲਿਸ ਵਾਲਾ ਪਤਾ ਨਹੀਂ ਕਿ ਆਉਂਦੀ ਆ, ਦੋ ਵਾਰ ਰਾਤੀ ਆਈ ਆ, ਆ ਹੁਣ ਆਏ ਆ ਤੇ ਹੁਣ ਤੇ ਚੁੱਪ ਕਰਕੇ ਚਲ ਗਏ।
ਅਜੇ ਤੱਕ ਕਿਸੇ ਦੀ ਗ੍ਰਿਫਤਾਰੀ ਪਾਈ ਗਈ ਪੁਲਿਸ ਵੱਲੋਂ?
ਆਂਦੇ ਆ ਪਾਈ ਗਈ ਆ, ਸਾਨੂੰ ਤਾਂ ਦੱਸਿਆ ਨਹੀਂ ਪੁਲਿਸ ਵਾਲੇ, ਅਸੀਂ ਉੜਦੀ ਵਾਈ ਸੁਣੀ ਵੀ ਪਾਈ ਗਈ।
ਕਿੰਨੇ ਜਾਣਿਆਂ ਨੂੰ ਜਿਹੜਾ ਉਹ ਫੜ ਲਿਆ ਗਿਆ ਪੁਲਿਸ ਵੱਲੋਂ?
ਹੁਣ ਸਾਨੂੰ ਦੱਸਿਆ ਵਾ ਪੁਲਿਸ ਵਾਲਿਆਂ ਵੀ ਕਿੰਨੇ ਜਣਿਆਂ ਨੂੰ ਫੜਿਆ।
ਕੀ ਮੰਗ ਕਰਦੇ ਜੇ? ਇਨਸਾਫ ਦੀ ਕੀ ਮੰਗ?
ਅਸੀਂ ਤਾਂ ਫਿਰ ਇਹੋ ਮੰਗ ਕਰਦੇ ਹਾਂ, ਇਨਸਾਫ ਹੋਵੇ, ਪਿੰਡ ਦੇ ਵਿੱਚ ਲਿਆ ਕੇ ਮਾਰਨ ਗੋਲੀਆਂ ਤੇ ਪਤਾ ਲੱਗ ਜਾਵੇ ਕਿ ਕਿਸ ਤਰ੍ਹਾਂ ਪੁੱਤ ਮਾਰੀਦੇ ਆ, ਇਸ ਤਰ੍ਹਾਂ ਪੁੱਤ ਮਰਦੇ ਆ। ਲੋਕਾਂ ਨੂੰ ਪਤਾ ਲੱਗ ਜਾਏ ਵੀ ਪੁੱਤ ਇਸ ਤਰ੍ਹਾਂ ਮਰਦੇ ਜੋ ਜੇ ਜਿਤਨਾ ਮਾਰਦੇ ਆ।
ਸਾਰੇ ਕਿਤੇ ਕਿਤੇ ਇਨਸਾਫ ਦੀ ਗੁਹਾਰ ਉਹ ਜ਼ਰੂਰ ਹੈ। ਹਾਂਜੀ ਮਾਤਾ ਜੀ, ਕੀ ਨਾਮ ਜੀ?
ਸਰਬਜੀਤ।
ਸਰਬਜੀਤ ਜੀ, ਕੱਲ ਤੁਹਾਡੇ ਬੇਟੇ ਦੇ ਬੀਤੀ ਸ਼ਾਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਕੀ ਰੰਜਿਸ਼ ਕੀ ਸੀ? ਕੀ ਕਾਰਨ ਪਤਾ ਲੱਗਿਆ ਕਿਉਂ ਗੋਲੀਆਂ ਚਲਾਈਆਂ ਗਈਆਂ?
ਨਾ ਨਾ, ਕੋਈ ਕਾਰਨ ਦਾ ਨਹੀਂ ਪਤਾ ਲੱਗਾ।
ਕੌਣ ਲੋਕ ਸੀ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਕੋਈ ਪਤਾ ਨਹੀਂ, ਅਣਪਛਾਤੇ ਹੀ, ਮੂੰਹ ਬੱਧੇ ਸੀ ਉਹਨਾਂ ਨੇ, ਵੇਖੇ ਨਹੀਂ ਅਸੀਂ।
ਪੁਲਿਸ ਵੱਲੋਂ ਕੀ ਆਸ਼ਵਾਸਨ ਦਵਾਇਆ ਗਿਆ? ਪੁਲਿਸ ਵੱਲੋਂ ਹੁਣ ਕੀ ਕਾਰਵਾਈ ਕੀਤੀ?
ਪੁਲਿਸ ਵੱਲੋਂ ਕਾਰਵਾਈ ਇਹੋ ਕੀਤੀ ਜਾਵੇ, ਜਿੱਦਾਂ ਮੇਰੇ ਪੁੱਤ ਨੂੰ ਇਦਾਂ ਕੀਤਾ, ਇਦਾਂ ਉਹਨਾਂ ਸਜ਼ਾ ਦਿੱਤੀ ਜਾਵੇ, ਸਖਤ ਕਾਰਵਾਈ ਕੀਤੀ ਜਾਵੇ। ਜਿੱਦਾਂ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ, ਜਿੱਥੇ ਲਿਆ ਕੇ ਮਾਰੀਆਂ ਉੱਥੇ ਮਾਰੀਆਂ ਜਾਣ।
ਜੁਗਰਾਜ ਸਿੰਘ ਦੀ ਮੈਰਿਜ ਹੋਈ ਸੀ?
ਹਾਂਜੀ।
ਕਿੰਨੀਆਂ ਗੋਲੀਆਂ ਜਿਹੜੀਆਂ ਜੁਗਰਾਜ ਸਿੰਘ ਦੇ ਲੱਗੀਆਂ?
ਉਹਦੇ ਚਾਰ ਪੰਜ ਗੋਲੀਆਂ ਵੱਜੀਆਂ।
ਚਾਰ ਗੋਲੀਆਂ।
ਹਾਂਜੀ।
ਜੁਗਰਾਜ ਸਿੰਘ ਦੀ ਮੈਰਿਜ ਨੂੰ ਕਿੰਨਾ ਚਿਰ ਹੋ ਗਿਆ ਸੀ?
ਉਹਨੂੰ 4 ਮਹੀਨੇ ਹੋ ਗਏ।
4 ਮਹੀਨੇ ਹੋ ਗਏ।
ਹਾਂਜੀ।
ਕਿੰਨੇ ਭੈਣ ਭਰਾ ਨੇ ਜੁਗਰਾਜ ਸਿੰਘ?
ਉਹ ਤਿੰਨ ਭੈਣ ਭਰਾ।
ਦੱਸਿਆ ਜਾ ਰਿਹਾ ਕਿ ਉਹਨਾਂ ਦੇ ਫਾਦਰ ਦੀ ਮੌਤ ਜਿਹੜੀ ਆ ਪਹਿਲਾਂ ਹੋ ਚੁੱਕੀ ਸੀ।
ਹਾਂਜੀ, ਹਾਂਜੀ।
ਕਿੰਨਾ ਚਿਰ ਹੋ ਗਿਆ ਫਾਦਰ ਦੀ ਮੌਤ ਨੂੰ?
ਉਹਨਾਂ ਨੂੰ ਹੋ ਗਏ 12-13 ਸਾਲ।
ਤਾਂ ਹੁਣ ਘਰ ਦੇ ਵਿੱਚ ਜਿਹੜਾ ਵਾ ਕਮਾਈ ਦਾ ਸਾਧਨ ਕਿਸ ਤਰ੍ਹਾਂ ਦਾ?
ਕੋਈ ਵੀ ਨਹੀਂ, ਇਹ ਪੋਤੀ ਕਰਦਾ ਖੇਤੀਬਾੜੀ ਦਾ ਕੰਮ। ਤੇ ਹੁਣ ਬਜ਼ੁਰਗ ਆ ਸਾਡਾ ਸਹੁਰਾ ਸਾਹਿਬ ਆ, ਤੇ ਮੈਂ ਚਾਹੇ ਉਹ ਮੇਰੀ ਨੂੰਹ ਆ, ਤੇ ਪੁੱਤ ਤੇ ਲੈ ਲਿਆ ਉਹਨਾਂ ਨੇ।
ਕੀ ਮੰਗ ਕਰਦੇ ਜੀ ਇਨਸਾਫ?
ਇਨਸਾਫ ਚਾਹੀਦਾ ਸਾਨੂੰ, ਇਨਸਾਫ ਮਿਲੇ ਸਾਨੂੰ। ਸਰਬਜੀਤ।
ਸਰਬਜੀਤ ਜੀ, ਕੱਲ ਤੁਹਾਡੇ ਬੇਟੇ ਦੇ ਅਣਪਛਾਤੇ ਨੌਜਵਾਨਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ। ਕੀ ਕਾਰਨ ਰਿਹਾ ਗੋਲੀਆਂ ਚਲਾਉਣ ਦਾ?
ਕਿਸੇ ਕਾਰਨ ਦਾ ਮੈਨੂੰ ਕੋਈ ਪਤਾ ਨਹੀਂ। ਮੇਰਾ ਪੁੱਤ ਘਰੋਂ ਗਿਆ ਵਾ, ਆਣ ਪਛਾਤੇ ਵਿਅਕਤੀਆਂ ਨੇ।
ਦੀ ਗੱਲਬਾਤ ਕਰਦੇ ਮਾਤਾ ਜੀ, ਹੋਇਆ ਕੀ ਸੀਗਾ?
ਕੋਈ
ਜੀ, ਕੀ ਗੱਲ ਹੋਈ ਹੈ ਜੀ ਜਿਹੜਾ ਕੱਲ ਤੁਹਾਡੇ ਘਰ ਵਾਲੇ ਦੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ?
ਪਤਾ ਨਹੀਂ ਕਿਉਂ ਕਤਲ ਕਰਤਾ। ਕੋਈ ਵੈਰ ਨਹੀਂ ਸੀਗਾ, ਕੋਈ ਕੁਛ ਨਹੀਂ ਸੀਗਾ, ਕੋਈ ਲੜਾਈ ਝਗੜਾ ਨਹੀਂ ਹੋਇਆ। ਪਤਾ ਨਹੀਂ ਘਰੋਂ ਗਏ ਆ, ਕਹਿੰਦੇ 2 ਮਿੰਟ 'ਚ ਆਏ ਆ, ਇੱਥੇ ਘਰੋਂ ਗਏ ਆ, ਇੱਥੇ ਬਾਬਾ ਬੁੱਢਾ ਸਾਹਿਬ ਦੇ ਲਾਗੇ ਗੋਲੀਆਂ ਚਲਾ ਦਿੱਤੀਆਂ ਗਈਆਂ।
ਭਾਜੀ, ਆਪਣਾ ਨਾਮ ਕੀ, ਸ਼ੁਭ ਨਾਮ?
ਮੈਨੂੰ ਇਨਸਾਫ ਚਾਹੀਦਾ
ਬਲਕਾਰ ਸਿੰਘ।
ਹਾਂਜੀ,
ਵਾ।
ਬਲਕਾਰ।
ਬਲਕਾਰ ਸਿੰਘ, ਬਲਕਾਰ ਸਿੰਘ, ਬਲਕਾਰ।
ਮੈਨੂੰ ਇਨਸਾਫ ਚਾਹੀਦਾ। ਜਿੱਦਾਂ ਮੇਰੇ ਘਰ ਵਾਲੇ ਦੇ ਗੋਲੀਆਂ ਵੱਜੀਆਂ ਵਾ ਨਾ, ਉੱਦਾਂ ਹੀ ਉਹਨਾਂ ਨੂੰ ਮਾਰੋ। ਮੈਨੂੰ ਇਨਸਾਫ ਚਾਹੀਦਾ ਵਾ। ਮੈਂ ਬਦਲਾ ਲੈਣਾ ਵਾ। ਇਨਸਾਫ ਚਾਹੀਦਾ ਮੈਨੂੰ ਉਹਨਾਂ ਤੋਂ। ਪਤਾ ਕਰੋ ਕੌਣ ਸੀ, ਕਿੱਥੇ ਸੀ, ਕਿਉਂ ਕੀਤਾ ਏਦਾਂ। ਮੈਨੂੰ ਇਨਸਾਫ ਚਾਹੀਦਾ ਵਾ। ਮੇਰਾ ਇੰਨਾ ਵਧੀਆ ਬੰਦਾ ਮਾਰ ਦਿੱਤਾ। ਮੈਨੂੰ ਇਨਸਾਫ ਚਾਹੀਦਾ ਵਾ। ਮੈਨੂੰ।
ਜਗਰਾਜ ਸਿੰਘ ਹੈ। ਇਹਦਾ ਕੱਲ੍ਹ ਜਿਹੜਾ ਇਹ ਅਣਪਛਾਤੇ ਬੰਦੇ ਤੇ ਜਿਹੜੇ ਉਹ ਗੋਲੀਆਂ ਮਾਰ ਕੇ ਸ਼ਾਮੀ ਕਤਲ ਕਰ ਗਏ ਤੇ ਜਿਸ ਸੰਬੰਧੀ ਮੁੱਖ ਅਫਸਰ ਥਾਣਾ ਮਹਿਤਾ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ। ਤਫਤੀਸ਼ ਜਾਰੀ ਹੈ। ਜੋ ਵੀ ਸਾਹਮਣੇ ਤੱਥ ਆਉਣਗੇ, ਉਹਦੇ ਮੁਤਾਬਕ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਕੋਈ ਪੁਰਾਣੀ ਰੰਜਿਸ਼ ਸੀ ਜਾਂ ਫਿਰ ਕੋਈ ਝਗੜਾ ਚੱਲਦਾ ਪਿਆ ਸੀ ਇਹਨਾਂ ਦਾ?
ਇਹਦੇ ਬਾਰੇ ਜਿਹੜੇ ਇਸ ਮੁਕੱਦਮੇ ਦੇ ਤਫਤੀਸ਼ੀ ਜਾਂ ਮੇਰੇ ਤੋਂ ਸੀਨੀਅਰ ਅਫਸਰ ਹੀ ਦੱਸ ਸਕਦੇ।
ਕੌਣ ਹੈਗੇ ਸੀ ਬੰਦੇ ਜਿਨ੍ਹਾਂ ਨੇ ਕਤਲ ਕੀਤਾ ਵਾ ਤੇ ਪਹਿਚਾਣ ਹੋਈ ਉਹਨਾਂ ਦੀ?
ਇਹਦੇ ਬਾਰੇ ਤਫਤੀਸ਼ ਜਾਰੀ ਹੈ ਤੇ
ਕਿਉਂਕਿ ਸਰ, ਕੱਲ ਰਾਤ ਦੀ 7 ਵਜੇ ਦੀ ਘਟਨਾ, ਕਾਫੀ ਵਕਤ ਹੋ ਚੁੱਕਾ ਵਾ। ਗੁਰਦੁਆਰੇ ਦੇ ਬਾਹਰ ਘਟਨਾ ਵਾ, ਲੱਗਦਾ ਸਵਾਲ ਕਾਫੀ ਵੱਡੇ ਖੜੇ ਹੋਏ ਦਿਹਾਤੀ ਪੁਲਿਸ ਦੇ ਉੱਤੇ। ਹੁਣ ਤੱਕ ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਗਈ?
ਕਾਰਵਾਈ ਮੁਕੱਦਮਾ ਦਰਜ ਕੀਤਾ ਵਾ, ਤਫਤੀਸ਼ ਜਾਰੀ ਹੈ ਤੇ ਜਲਦੀ ਤੋਂ ਜਲਦੀ ਟਰੇਸ ਕਰਕੇ ਮੁਕੱਦਮਾ ਜਿਹੜਾ ਸਭ ਦੋਸ਼ੀ ਜਿਹੜੇ ਗ੍ਰਿਫਤਾਰ।
ਬਾਈ ਨੇਮ ਪਰਚਾ ਦਰਜ ਹੋਇਆ?
ਬਾਈ ਨੇਮ?
ਬਾਈ ਨੇਮ ਪਰਚਾ ਦਰਜ ਕੀਤਾ ਗਿਆ ਜਾਂ ਫਿਰ ਮਨ ਨਾਮ ਨੂੰ ਕੋਈ ਪਹਿਚਾਣ ਹੋ ਪਾਈ ਉਹਨਾਂ ਦੀ?
ਨਹੀਂ, ਅਜੇ ਨਾਮ ਨਹੀਂ ਨਾਮ। ਠੀਕ। ਤਫਤੀਸ਼ ਜਾਰੀ ਹੈ, ਬਾਕੀ ਸੀਨੀਅਰ ਅਫਸਰ ਕਰ ਰਹੇ ਨੇ।
ਤੇ ਪਰਿਵਾਰ ਵਾਲਾ
ਪਰਿਵਾਰ ਵੱਲੋਂ ਕੀ ਕਿਹਾ ਗਿਆ?
ਗੱਲਬਾਤ ਕੀਤੀ? ਕੀ ਕਹਿ ਰਿਹਾ ਪਰਿਵਾਰ? ਕੀ ਕੋਈ ਰੰਜਿਸ਼ ਕੋਈ ਪੁਰਾਣੀ ਕਿਸੇ ਦੇ ਮੁੰਡੇ ਦੀ?
ਉਹ ਸਾਰੇ ਅਫਸਰ ਜਿਹੜੇ ਆ ਤਫਤੀਸ਼ ਕਰ ਰਹੇ ਹਨ, ਜੋ ਵੀ ਗੱਲ ਸਾਹਮਣੇ ਆਊਗੀ ਉਸ ਮੁਤਾਬਕ ਕਾਰਵਾਈ ਹੋਊਗੀ।
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਆਸ-ਪਾਸ ਪੂਰੇ?
ਕਰ ਕੀਤੇ ਜਾ ਰਹੇ, ਸਾਰੇ ਅਫਸਰ ਕਰ ਰਹੇ।